ਵਿਸਾਰੇ।
ਗੁਰਦੁਆਰਾ ਨਾਮਿਆਣਾ ਸਾਹਿਬ ਅਤੇ ਗੁਰਦੁਆਰਾ ਖੂਹ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਖੂੰਡੀ ਸਾਹਿਬ ਦੇ। ਇਹ ਗੁਰਦੁਆਰਾ ਵੀ ਪਿੰਡ ਭੱਟੀਵਾਲ ਦੇ ਵਿੱਚ ਹੀ ਸਥਿਤ ਹੈ ਅਤੇ ਸ਼੍ਰੋਮਣੀ ਭਗਤ ਨਾਮਦੇਵ ਜੀ ਨਾਲ ਸੰਬੰਧਿਤ ਹੈ। ਇਸ ਗੁਰਦੁਆਰੇ ਦਾ ਵੀ ਤੁਹਾਨੂੰ ਇਤਿਹਾਸ ਨਾਲ-ਨਾਲ ਦੱਸ ਦਿੰਦੇ ਹਾਂ। ਕਹਿੰਦੇ ਨੇ ਵੀ ਜਦੋਂ ਸ਼੍ਰੋਮਣੀ ਭਗਤ ਨਾਮਦੇਵ ਜੀ ਨੇ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਗਊ ਜਿੰਦਾ ਕੀਤੀ ਤਾਂ ਕਾਫੀ ਸੰਗਤਾਂ ਸ਼੍ਰੋਮਣੀ ਭਗਤ ਨਾਮਦੇਵ ਜੀ ਦੇ ਪਿੱਛੇ-ਪਿੱਛੇ ਮੁਰਾਦਾਂ ਮੰਗਣ ਲਈ ਆਉਣ ਲੱਗੀਆਂ। ਤਾਂ ਬਾਬਾ ਜੀ ਮਰੜ ਕਲਾਂ ਤੋਂ ਹੁੰਦੇ ਹੋਏ ਭੱਟੀਵਾਲ ਗੁਪਤ ਤੌਰ ਤੇ ਰਹਿਣ ਲੱਗੇ। ਕਿਸੇ ਨੂੰ ਵੀ ਬਾਬਾ ਜੀ ਬਾਰੇ ਕੁਝ ਪਤਾ ਨਹੀਂ ਸੀ। ਤਾਂ ਕਹਿੰਦੇ ਨੇ ਵੀ ਇੱਕ ਦਿਨ ਅਚਾਨਕ ਹੀ ਇੱਕ ਜੰਮਣ ਨਾਂ ਦਾ ਮਰਾਸੀ ਹੱਥ ਵਿੱਚ ਸੁੱਕੀ ਹੋਈ ਬੇਰੀ ਦੀ ਖੁੰਡੀ ਫੜ ਕੇ ਆ ਗਿਆ। ਤਾਂ ਬਾਬਾ ਜੀ ਪਾਸ ਬੈਠ ਗਿਆ, ਦਰਸ਼ਨ ਕੀਤੇ। ਤਾਂ ਬਾਬਾ ਜੀ ਨੂੰ ਕਹਿਣ ਲੱਗਿਆ ਵੀ ਉੱਧਰ ਇੱਕ ਬਾਬਾ ਜੀ ਹਨ ਜਿਨ੍ਹਾਂ ਦਾ ਨਾਂ ਹੈ ਨਾਮਦੇਵ ਤੇ ਉਹਨਾਂ ਦੀ ਉੱਧਰ ਸਾਈਡ ਤੇ ਬਹੁਤ ਹੀ ਉਪਮਾ ਹੈ। ਉਹਨਾਂ ਨੇ ਮੰਦਰ ਘੁਮਾਇਆ, ਗਾਂ ਜਿੰਦੀ ਕੀਤੀ, ਠਾਕੁਰਾਂ ਨੂੰ ਦੁੱਧ ਪਿਲਾਇਆ ਤੇ ਹੋਰ ਵੀ ਕਈ ਅਨੇਕਾਂ ਪ੍ਰਕਾਰ ਦੇ ਚਮਤਕਾਰ ਕੀਤੇ। ਤਾਂ ਜਦੋਂ ਬਾਬਾ ਜੀ ਨੂੰ ਗੱਲ ਦੱਸ ਰਿਹਾ ਸੀ ਤੇ ਨਾਲ ਹੀ ਕਹਿਣ ਲੱਗਾ ਕਿ ਕਿਤੇ ਤੁਸੀਂ ਉਹ ਬਾਬਾ ਜੀ ਤਾਂ ਨਹੀਂ, ਤੁਹਾਡੀ ਵੀ ਬਹੁਤ ਇੱਧਰ ਉਪਮਾ ਹੈ ਉਹ। ਤਾਂ ਬਾਬਾ ਜੀ ਨੇ ਕੁਝ ਨਹੀਂ ਕਿਹਾ, ਬਾਬਾ ਜੀ ਕੁਝ ਨਹੀਂ ਬੋਲੇ, ਪਰ ਉਸ ਨੂੰ ਪੂਰਾ ਸ਼ੱਕ ਸੀ ਕਿ ਇਹ ਉਹੀ ਨਾਮਦੇਵ ਜੀ ਹਨ। ਉਸ ਮਰਾਸੀ ਨੇ ਜੋ ਹੱਥ ਵਿੱਚ ਬੇਰੀ ਦੀ ਸੁੱਕੀ ਲੱਕੜ ਦੀ ਖੂੰਡੀ ਫੜੀ ਹੋਈ ਸੀ, ਉਸ ਨੂੰ ਉੱਥੇ ਹੀ ਗੱਡ ਦਿੱਤਾ, ਪਾਣੀ ਪਾ ਦਿੱਤਾ ਅਤੇ ਅਰਦਾਸ ਕੀਤੀ ਕਿ ਜੇ ਇਹ ਉਹੀ ਬਾਬਾ ਨਾਮਦੇਵ ਜੀ ਹਨ ਤਾਂ ਇਹ ਬੇਰੀ ਦੀ ਜਿਹੜੀ ਲੱਕੜ ਆ, ਇਹ ਖੂੰਡੀ ਆ, ਇਹ ਹਰੀ ਹੋ ਜਾਵੇ। ਉਹੀ ਹੋਇਆ, ਕੁਝ ਦਿਨਾਂ ਬਾਅਦ ਹੀ ਉਹ ਖੂੰਡੀ ਜਿਹੜੀ ਸੀ ਉਹ ਹਰੀ ਹੋਣ ਲੱਗੀ, ਕਰੂੰਬਲਾਂ ਫੁੱਟਣ ਲੱਗੀਆਂ। ਤਾਂ ਉਹ ਵੇਖ ਕੇ ਬਾਬਾ ਜੀ ਦੇ ਚਰਨੀਂ ਡਿੱਗ ਪਿਆ ਤੇ ਬਾਬਾ ਜੀ ਦਾ ਭਗਤ ਹੋ ਗਿਆ। ਤੇ ਇਹ ਕੌਤਕ ਸਾਰੇ ਪਿੰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਪਤਾ ਲੱਗਾ। ਇਸ ਪ੍ਰਕਾਰ ਉਹ ਬੇਰੀ ਦਾ ਰੁੱਖ ਅੱਜ ਵੀ ਭੱਟੀਵਾਲ ਨਗਰ ਵਿੱਚ ਮਹਾਰਾਜ ਜੀ ਦੇ ਡੇਰੇ ਤੇ ਵਿਦਯਮਾਨ ਮਹਾਰਾਜ ਜੀ ਦੀ ਅਦਭੁਤ ਲੀਲਾ ਦੀ ਯਾਦ ਦਿਲਾਉਂਦਾ ਹੈ। ਬੇਰੀ ਦੇ ਇਸ ਬੂਟੇ ਨੂੰ ਜਿੱਥੇ ਬੜੇ ਸੁਆਦੀ ਅਤੇ ਗੁਣਕਾਰੀ ਬੇਰ ਲੱਗਦੇ ਹਨ, ਉੱਥੇ ਹੀ ਇਸ ਬੇਰੀ ਦੇ ਦੋ ਪੱਤੇ ਸੁੱਚੇ ਮੂੰਹ ਖਾਣ ਨਾਲ ਦੁੱਖਾਂ ਤੋਂ ਨਿਜਾਤ ਮਿਲਦੀ ਹੈ ਅਤੇ ਪ੍ਰਾਣੀ ਨੂੰ ਸੁੱਖ ਅਤੇ ਸ਼ਾਂਤੀ ਮਿਲਦੀ ਹੈ। ਅਤੇ ਪੰਜ ਤੋਂ ਸੱਤ ਪੱਤੇ ਪਾਣੀ ਵਿੱਚ ਉਬਾਲ ਕੇ ਪੀਣ ਨਾਲ, ਇਸ਼ਨਾਨ ਕਰਨ ਨਾਲ ਸੋਕੇ ਵਰਗੀ ਬਿਮਾਰੀ ਵੀ ਦੂਰ ਹੁੰਦੀ ਹੈ ਅਤੇ ਸਰੀਰ ਨਿਰੋਗ ਅਤੇ ਰਿਸ਼ਟ-ਪੁਸ਼ਟ ਹੋ ਜਾਂਦਾ ਹੈ।
ਮੁਕਤ ਦੇਹੋਗੇ, ਮੁਕਤ ਦੇਹੋਗੇ, ਮੁਕਤ ਦੇਹੋਗੇ, ਮੁਕਤ ਦੇਹੋਗੇ। ਮੁਕਤ ਨਾ ਜਾਣੈ ਕੋਇਲਾ, ਮੁਕਤ ਨਾ ਜਾਣੈ ਕੋਇਲਾ, ਕੋਇਲਾ।
ਆ ਮੂਏ ਹੁਏ ਜੋ ਮੁਕਤ ਦੇ ਹੋਗੇ।